ਫਿਰ ਤੁਸੀਂ ਕਿਉਂ ਨਹੀਂ ਮੈਨੂੰ ਸਮਝ ਰਹੇ ਮੈਂ ਤੁਹਾਨੂੰ ਕਹੀ ਜਾਨੀ ਆ ਵੀ ਵੀਰੇ ਵਾਸਤੇ ਕਿਹੜਾ ਕੁੜੀਆਂ ਦਾ ਘਟ ਆ ਉਹਨੂੰ ਕੋਈ ਨਾ ਕੋਈ ਕੁੜੀ ਮਿਲ ਹੀ ਜਾਊਗੀ ਬਾਹਰ ਵਾਸਤੇ ਹਾਏ ਹੋਏ ਰੱਬਾ ਠੀਕ ਹੈ ਭਾਈ ਜਿਵੇਂ ਤੁਸੀਂ ਕਹਿੰਦੇ ਹੋ ਮੈਨੂੰ ਮਨਜ਼ੂਰ ਆ ਪਰ ਮੇਰੀ ਇੱਕ ਸ਼ਰਤ ਹੈ ਟੈਂਪਲ ਪੈਣੀ ਵੀਰੇ ਆ ਗਿਆ ਤੂੰ ਬਾਹਲਾ ਟਾਈਮ ਲਾਤਾ ਉਹ ਪੈਣੀ ਸ਼ਹਿਰ ਗਿਆ ਸੀਗਾ ਦੋਸਤ ਨੇ ਇੱਥੇ ਬਾਹਲਾ ਟਾਈਮ ਖਰਾਬ ਕਰਾਤਾ ਤੇ ਹਾਂ ਸੱਚ ਮੈਂ ਬਾਹਰ ਵੀ ਦੇਖਿਆ ਮੰਮੀ ਨਹੀਂ ਦਿਸਦੀ ਕਿੱਥੇ ਆ ਮਾਸੀ ਤਾਂ ਨਾਲ ਕੇ ਗਈ ਆ ਉਹ ਤਾਂ ਹੀ ਟੈਲੀਫੋਨ ਲਵਾਈ ਜਾਂਦੀ ਸੀਗੀ ਵੀ ਤੈਨੂੰ ਅੱਡੇ ਤੇ ਛੱਡਿਆ ਆਉਂਦਾ ਉਹ ਮੈਂ ਤਾਂ ਸ਼ਹਿਰ ਸੀਗਾ ਮੈਂ ਤਾਂ ਉਵੇਂ ਹੀ ਫੋਨ ਚੱਕਿਆ ਤੇ ਨਾਲੇ ਸੁਖਨ ਨਾਲ ਹੀ ਗਈ ਆ ਉਹ ਪਤਾ ਨਹੀਂ ਮਾਮੇ ਦਾ ਫੋਨ ਆਇਆ ਸੀ ਉਹਨਾਂ ਦਾ ਪੈੜੀ ਦਾ ਕੋਈ ਰੋਲਾ ਚੱਲੀ ਜਾਂਦਾ ਤਾ ਕਰਕੇ ਮਾਸੀ ਗਈ ਆ ਉਹ ਹਾਂ ਸੱਚ ਮੈਂ ਦੱਸਣਾ ਭੁੱਲ ਗਿਆ ਮਾਮੇ ਦਾ ਫੋਨ ਮੈਨੂੰ ਵੀ ਆਇਆ ਸੀ ਮੈਂ ਤਾਂ ਉਹੀ ਨਹੀਂ ਚੱਕਿਆ ਮੈਂ ਕਿ ਐਵੇਂ ਦਿਮਾਗ ਖਾਂਣਗੇ ਮੈਂ ਛੱਡ ਪਰੇ ਫੋਨ ਨਹੀਂ ਚੱਕਦਾ ਮਾਸੀ ਉਹੀ ਤਾਂ ਗੱਲ ਕਹਿ ਰਹੀ ਸੀ ਕਹਿੰਦੀ ਜੇ ਅਨਮੋਲ ਗੱਲ ਕਰਦਾ ਤਾਂ ਉਹਨੂੰ ਕਹਿ ਦੇ ਵੀ ਸ਼ਾਮ ਦਾ ਵੇਲਾ ਜੇ ਨਾ ਬਸ ਮੇਰੀ ਮੈਨੂੰ ਛੱਡ ਿਆਉਂਦਾ ਫਿਰ ਉਹ ਚਲ ਕੋਈ ਨਾ ਭੈਣੇ ਇਹ ਮਾਮੇ ਹੋਣੇ ਵੀ ਟਿਕਦੇ ਨਹੀਂ ਨਿਤ ਨਵੇਂ ਬੰਦਾ ਪਾਈ ਰੱਖਦੇ ਆ ਹਾਂ ਵੀਰੇ ਗੱਲ ਤਾਂ ਤੇਰੀ ਬਿਲਕੁਲ ਸਹੀ ਆ ਉਦੋਂ ਪਹਿਲਾਂ ਵੀ ਇਹਨਾਂ ਨੇ ਕਲੇਸ਼ ਜਾ ਪਾ ਲਿਆ ਸੀਗਾ ਭੈਣੇ ਮੈਨੂੰ ਤਾਂ ਮੰਮੀ ਦੀ ਸਮਝ ਨਹੀਂ ਆਉਂਦੀ ਵੀ ਤੂੰ ਉੱਥੇ ਲੈਣ ਕੀ ਜਾਨੀ ਆ ਇਹਨਾਂ ਦੀ ਆਪਸੀ ਲੜਾਈ ਆ ਆਪੇ ਨਿਬੜ ਲੈਣਗੇ ਤੂੰ ਦੱਸ ਉੱਥੇ ਕੀ ਕਰਨਾ ਜਾ ਕੇ ਉਹ ਚੱਲ ਕੋਈ ਗੱਲ ਨਹੀਂ ਵੀਰੇ ਭਰਾ ਭੈਣਾਂ ਨੂੰ ਸਾਧ ਹੀ ਲੈਂਦੇ ਨੇ ਫਿਰ ਕੀ ਹੋ ਗਿਆ ਜਮਾਸੀ ਚਲੀ ਗਈ ਉਹ ਸਾਧ ਤਾਂ ਲੈਂਦੇ ਆ ਭੈਣੇ ਮੰਨਦਾ ਤੇਰੀ ਗੱਲ ਪਰ ਸੁੱਖੀ ਸਾੰਧੀ ਸਾਧ ਲੈਣ ਜਦੋਂ ਦੇਖੋ ਉਹਨਾਂ ਕੋਲੇ ਲੜਾਈ ਹੁੰਦੀ ਆ ਲੜਾਈ ਦੇ ਕੰਮ 'ਚ ਮੰਮੀ ਨੂੰ ਸਾਧ ਲੈਂਦੇ ਆ ਭਲਾਂ ਬੁੜੀਆਂ ਦਾ ਕੀ ਕੰਮ ਆ ਲੜਾਈ ਦੇ ਕੰਮ 'ਚ ਹੋ ਚੱਲ ਕੋਈ ਗੱਲ ਨਹੀਂ ਵੀਰੇ ਕਿਉਂ ਘਬराई ਜਾਣਾ ਆ ਆਜੋ ਕੀ ਮਾਸੀ ਕੱਲ ਤੱਕ ਭੈਣੇ ਕਬਰਾਂਉਣ ਵਾਲੀ ਗੱਲ ਹੀ ਆ ਵੀ ਮਾਮੇ ਨੂੰ ਆਪ ਨੂੰ ਨਹੀਂ ਪਤਾ ਵੀ ਕਿਉਂ ਐਵੇਂ ਲੜਾਈ 'ਚ ਸੱਦਦੇ ਹੋ ਜੇ ਸੱਦਣਾ ਤੁਸੀਂ ਹੁਣ ਸੱਦ ਲਓ ਮੈਨੂੰ ਲੱਗਦਾ ਮੈਨੂੰ ਕਹਿਣਾ ਪਊਗਾ ਮਾਮੇ ਨੂੰ ਵੀ ਭਾਈ ਸਾਨੂੰ ਨਾ ਸੱਦਿਆ ਕਰੋ ਭਾਈ ਤੂੰ ਨਾ ਇਹ ਗੱਲ ਕਹੀਂ ਤੈਨੂੰ ਐ ਪਤਾ ਫਿਰ ਆਪਾਂ ਬੁਰੇ ਪੈ ਜਾਗੇ ਉਹ ਤਾਂ ਭੈਣ ਭਰਾਵਾ ਦਾ ਰਿਸ਼ਤਾ ਉਹਨਾਂ ਨੇ ਤਾਂ ਫੇਰ ਇੱਕ ਹੋ ਜਾਣਾ ਚੱਲ ਕੋਈ ਨਾ ਭੈਣੇ ਨਹੀਂ ਕਹਿੰਦਾ ਤਿਹਾਨ ਸੱਚ ਮੈਂ ਤੈਨੂੰ ਐਂ ਕਹਿੰਦਾ ਸੀ ਬਾਈ ਦਾ ਫੋਨ ਆਇਆ ਸੀ ਉਹ ਕਹਿੰਦਾ ਤੇਰੀ ਭਾਬੀ ਨੂੰ ਲੈਣ ਗਿਆ ਹੋਇਆ ਤੇ ਕੱਲ ਨੂੰ ਆਵਾਂਗੇ ਅਸੀਂ ਸਵੇਰੇ ਲੈ ਸੱਚੀ ਭਾਬੀ ਆ ਰਹੀ ਐ ਹਾਂ ਭੈਣੀ ਭਾਬੀ ਆ ਰਹੀ ਐ ਫਿਰ ਤਾਂ ਬਹੁਤ ਵਧੀਆ ਗੱਲ ਆ ਤੇ ਹਾਂ ਸੱਚ ਮੈਂ ਤੈਨੂੰ ਐਂ ਕਹਿੰਦਾ ਸੀ ਉਹ ਵਿਆਹ ਵਾਲੀ ਗੱਲ ਆਪਾਂ ਭਾਬੀ ਨਾਲ ਕਰੀਏ ਨਾ ਨਾ ਵੀਰੇ ਤੂੰ ਹਜੇ ਭਾਬੀ ਕੋ ਕੋਈ ਗੱਲ ਨਾ ਕਰੇ ਤੈਨੂੰ ਪਤਾ ਬੇਸ਼ੱਕ ਭਾਬੀ ਆਪਣੀ ਆ ਪਰ ਫਿਰ ਵੀ ਡਰ ਜਿਹਾ ਲੱਗਦਾ ਨਾ ਕਿਤੇ ਕੋਈ gadna ਹੋ ਜਵੇ ਭੈਣੀ ਮੈਂ ਤੈਨੂੰ ਐਂ ਕਹਿੰਦਾ ਸੀ ਭਾਬੀ ਤਾਂ ਹੁਣ ਆਪਣੀ ਹੋਈ ਆ ਆਪਣੇ ਹੱਕ ਦੀ ਗੱਲ ਕਰੋਗੀ ਮੈਂ ਤਾਂ ਇਹ ਚੀਜ਼ ਕਹਿੰਦਾ ਸੀ ਆਪਾਂ ਦੱਸ ਦਈਏ ਬਾਲਾ ਵਧੀਆ ਨਹੀਂ ਪੈਣੇ ਤੈਨੂੰ ਪਤਾ ਏ ਗਲਤ ਕੰਮ ਹੋ ਜੂਗਾ ਨਹੀਂ ਵੀਰੇ ਜਦੋਂ ਤੈਨੂੰ ਸਮਝ ਆ ਮੈਨੂੰ ਸਮਝ ਆ ਤੇ ਆਪਾਂ ਕੰਮ ਕਦੇ ਨਹੀਂ ਕਰ ਸਕਦੇ ਰਹੀ ਗੱਲ ਭਾਬੀ ਦੀ ਤੇ ਤੂੰ ਹਜੇ ਥੋੜਾ ਟਾਈਮ ਖੜ ਜਾ ਜਦੋਂ ਮੌਕਾ ਆ ਆਪਾਂ ਉਹਨੂੰ ਵੀ ਦੱਸ ਦਵਾਂਗੇ ਫਿਰ ਚਲ ਜਿਵੇਂ ਤੂੰ ਕਹਿੰਦੀ ਏ ਪੈਣੇ ਫਿਰ ਉਹ ਮੈਂ ਕਰ ਲੈਂਦੇ ਆ ਤੈਨੂੰ ਐਂ ਦੱਸ ਤੂੰ ਸਬਜ਼ੀ ਲੈਉਣੀ ਆ ਤਾਂ ਦੱਸ ਤੇ ਸ਼ਾਮ ਵੀ ਹੋਈ ਪਈ ਆ ਫਿਰ ਮੰਡੀਆਂ ਬੰਦ ਹੋ ਜਾਣਗੀਆਂ ਹਾਂ ਕੋਈ ਨਹੀਂ ਪਹਿਲਾਂ ਤੂੰ ਐ ਕਰ ਜਾ ਕੇ ਨਹਾ ਤੋ ਲੈ ਕੱਪੜੇ ਚੇਂਜ ਕਰ ਲੈ ਨਹੀਂ ਨਹੀਂ ਭੈਣੇ ਆ ਕੀ ਨਹਾਉਣਾ ਫਿਰ ਤੈਨੂੰ ਪਤਾ ਫਿਰ ਮੁੜਕਾ ਆ ਜੂਗਾ ਤੂੰ ਐ ਕਰ ਮੈਨੂੰ ਪੈਸੇ ਦੇ ਦੇ ਮੈਂ ਸਬਜ਼ੀ ਲਿਆਉਣਾ ਸਰ ਮੈਂ ਤੈਨੂੰ ਪੈਸੇ ਦੇ ਦਿੰਦੀ ਹਾਂ ਚੱਲ ਆ ਜਾ ਸਬਜ਼ੀ ਲਿਆ ਕੇ ਦੇ ਦੇ ਭਾਬੀ ਨਾਲ ਗੱਲ ਕਰੀਏ ਕਿ ਨਾ ਕਰੀਏ ਭੈਣ ਤਾਂ ਕਹਿੰਦੀ ਭਾਬੀ ਨਾਲ ਗੱਲ ਕਰਨੀ ਨਹੀਂ ਚਲ ਦੇ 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 ਉਹ ਧਰਤਾਂ ਦੀ ਗਰਮੀ ਹੈ ਟਿੰਪਲ ਕੀ ਹੋਇਆ ਕਿੱਥੇ ਕੋਈ ਹੋਈ ਹੈ ਮੈਂ ਨਹੀਂ ਕੁਝ ਵੀ ਨਹੀਂ ਪਾਪੀ ਮੈਂ ਤਾਂ ਬਸ ਕੱਪੜੇ ਚਿੱਤੜ ਲਾਈ ਜਾਂਦੀ ਸੀ ਬੈਠੋ ਤੁਸੀਂ ਮੈਨੂੰ ਲੱਗਦਾ ਤੂੰ ਠੀਕ ਨਹੀਂ ਹੈਗੀ ਤੈਨੂੰ ਬੁਖਾਰ ਵਗੈਰਾ ਤਾਂ ਨਹੀਂ ਹੈ ਨਹੀਂ ਪਾਪੀ ਮੈਂ ਠੀਕ ਹਾਂ ਬਿਲਕੁਲ ਤੁਸੀਂ ਦੱਸੋ ਮੋਂ ਸ਼ੁਕਰ ਮੈਨੂੰ ਕੀ ਪਤਾ ਨਹੀਂ ਕੀ ਗੱਲ ਹੋਗੀ ਕਿ ਮੇਰੇ ਨਾਲ ਨਾਲ ਐ ਨੀਉ ਉਦਾਸ ਕਾ ਤੂੰ ਨਈ ਨੀ ਭਾਬੀ ਇਹੋ ਜੀ ਤਾਂ ਕੋਈ ਗੱਲ ਨਹੀਂ ਹੈਗੀ ਤੁਸੀਂ ਦੱਸੋ ਤੁਹਾਡੇ ਪੇਕੇ ਜੀ ਲੱਗਿਆ ਸੀ ਇੰਨੇ ਦਿਨ ਤੁਹਾਡਾ ਜੀ ਤਾਂ ਡਿੰਪਲ ਨਾੜ ਨਹੀਂ ਪੈਂਦਾ ਨਾਲੇ ਉਹ ਵੀ ਤਾਂ ਮੇਰਾ ਘਰ ਹੀ ਐ ਨਾਲੇ ਇਹੋ ਜੀ ਕਿਹੜੀ ਕੁੜੀ ਐ ਜਿਹਦਾ ਪੇਕੇ ਜਾ ਕੇ ਦਿਲ ਨਾਲ ਲੱਗਦਾ ਹੋਵੇ ਇਹ ਤਾਂ ਹੈ ਭਾਬੀ ਪਰ ਸਾਡਾ ਜੀ ਨਾ ਲੱਗਿਆ ਤੁਹਾਡੇ ਬਿਨਾ ਤੁਹਾਨੂੰ ਪਤਾ ਹੀ ਆ ਵੀਰੇ ਹੋਣੀ ਤਾਂ ਘਰ ਹੀ ਨਹੀਂ ਵੜਦੇ ਤੇ ਰਹੀ ਗੱਲ ਮਾਸੀ ਦੀ ਉਹ ਚਾਚੀ ਦੇ ਘਰੇ ਚਲੇ ਜਾਂਦੇ ਸੀਗੇ ਅੱਛਾ ਇਹ ਦੋਵੇਂ ਪ੍ਰਕਾਰੇ ਵੱੜਦੀ ਕਦੋਂ ਨੇ ਆ ਦੇਖ ਲੈ ਤੇਰਾ ਵੱਡਾ ਵੀਰਾ ਮੈਨੂੰ ਗੇਟ 'ਚ ਛੱਡ ਕੇ ਕਹਿੰਦਾ ਮੈਨੂੰ ਤਾਂ ਕੋਈ ਕੰਮ ਐ ਮੈਂ ਤਾਂ ਜਾਂਦਾ ਮੈਂ ਕਿਆ ਚਾਹ ਪਾਣੀ ਤਾਂ ਪੀ ਕੇ ਜਲਦਾ ਨਾ ਨਾ ਮੈਂ ਤਾਂ ਚੱਲਿਆ ਹਾਂ ਗੱਲਾਂ ਨੇ ਇਹਨਾਂ ਦੀਆਂ ਬਸ ਐਂ ਕਰਦੇ ਆ ਭਾਬੀ ਤੁਹਾਡੀ ਗੱਲ ਬਿਲਕੁਲ ਸਹੀ ਆ ਆ ਮਾਸੀ ਦੇ ਲੋ ਵਿਚਾਰੀ ਸਾਰਾ ਦਿਨ ਰੋਂਦੀ ਰਹਿੰਦੀ ਐ ਪਿੱਟਦੀ ਰਹਿੰਦੀ ਐ ਵੀ ਕੋਈ ਕੰਮ ਕਰਾ ਦਿਓ ਕੋਈ ਕੰਮ ਕਰਾ ਦਿਓ ਗੱਲ ਹੀ ਨਹੀਂ ਸੁਣਦੇ ਗੱਲ ਤਾਂ ਨਾ ਵੀਰੇ ਹੋਰਾਂ ਦੇ ਹੈ ਲੰਘ ਜਾਂਦੀ ਐ ਤੇ ਮਾਸੀ ਵਿਚਾਰੀ ਉਹ ਪਿੱਛੇ ਪਿੱਛੇ ਫਿਰਦੀ ਰਹਿੰਦੀ ਐ ਇਹ ਤਾਂ ਮੰਮੀ ਚੰਗੇ ਨੇ ਵਿਚਾਰੇ ਜਿਹੜਾ ਇਹਨਾਂ ਨੂੰ ਕੋਈ ਕੰਮ ਨਹੀਂ ਕਹਿੰਦੇ ਨਹੀਂ ਤਾਂ ਕੋਈ ਹੋਰ ਹੁੰਦੀ ਨਾ ਤਾਂ ਕਦੋਂ ਦੀ ਐਡ ਕਰ ਦਿੰਦੀ ਪਾਬੀ ਤੈਨੂੰ ਕੀ ਪਤਾ ਤੇਰੀ ਸੱਸ ਤੇ ਮੇਰੀ ਮਾਸੀ ਦਾ ਸਬਾਹ ਕਹਿ ਜਾ ਪਰ ਪਾਬੀ ਬੋਲੀ ਗੱਲ ਕਰਨੀ ਸਹੀ ਵੀ ਨਹੀਂ ਕਿ ਭਾਬੀ ਦਿੱਤਾ ਮਸੀ ਨਾਲ ਚੱਗੀ ਬਣਦੀ ਆ। ਇਹ ਕਿੱਥੇ ਮੇਰੀ ਗੱਲ ਦਾ ਯਕੀਨ ਕਰੂਗੀ? ਡਿੰਪਾ ਤੂੰ ਕੀ ਸੋਚਣ ਲੱਗੀ? ਤੂੰ ਨਾ ਪਹਿਲੇ ਐ ਹੋ ਜੀ ਨਹੀਂ ਸੀਗੀ। ਹੁਣ ਤੂੰ ਬਹੁਤਾ ਚੁੱਪ-ਚੁੱਪ ਜੀ ਰਹਿਣ ਲੱਗੀ। ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈਗੀ ਐ। ਦੱਸ ਮੈਨੂੰ ਕੀ ਗੱਲ ਆ? ਕੁਛ ਨਹੀਂ ਭਾਬੀ। ਮੈਨੂੰ ਤਾਂ ਕੁਛ ਨਹੀਂ ਹੋਇਆ। ਚਲੋ ਐ ਕਰੋ। ਤੁਸੀਂ ਬੈਠੋ ਆਰਾਮ ਕਰ ਲਓ। ਆ ਮੈਂ ਕੱਪੜੇ ਰੱਖ ਕੇ ਆਨੀ ਆ। ਆਰਾਮ ਨੂੰ ਕੀ ਡਿੰਪਲ ਦੁਪਹਿਰਾ ਤਾਂ ਹੋਇਆ ਪਿਆ ਜੇ ਮੈਂ ਸੌਂਗੀ ਨਾ ਤੈਨੂੰ ਪਤਾ ਫਿਰ ਸੁਸਤੀ ਛੱਡ ਜਾਂਦੀ ਐ ਤੂੰ ਐ ਕਰ ਆ ਕੱਪੜੇ ਮੈਂ ਤੈਹ ਮਾਰ ਦਿੰਦੀ ਐ ਆਪਾਂ ਗੱਲਾਂ ਬਾਤਾਂ ਕਰਦੇ ਆ ਨਹੀਂ ਨਹੀਂ ਭਾਬੀ ਮੇਰੀ ਗੱਲ ਸੁਣ ਇਹ ਕੱਪੜੇ ਨਾ ਮੈਂ ਉੱਥੇ ਰੱਖ ਕੇ ਆਨੀ ਆ ਫੇਰ ਤੈਹ ਲਾ ਲਾਂਗੇ ਮੈਂ ਗੇਟ ਲਗਾ ਕੇ ਆਨੀ ਆ ਕਿਤੇ ਕੋਈ ਮੰਗਤਾ ਅੰਦਰ ਵੜ ਕੇ ਨਾ ਵਹਿ ਜੇ ਤੁਹਾਨੂੰ ਪਤਾ ਹੈ ਚੋਰੀ ਚੋਰੀ ਵੀ ਬਹੁਤ ਹੁੰਦੀ ਰਹਿੰਦੀ ਐ ਇੱਥੇ ਹਾਂ ਸਹੀ ਗੱਲ ਆ ਚਲ ਆ ਜਾ ਜਲਦੀ ਆ ਗਈ ਮੈਂ ਤੁਸੀਂ ਬੈਠੋ ਇਹ ਕੁੜੀ ਨੂੰ ਵੀ ਪਤਾ ਨਹੀਂ ਕੀ ਹੋਇਆ ਅਨੂ ਚੁੱਪ ਚੁਪ ਰਹਿਣ ਲੱਗ ਪਈ ਡਿੰਪਲ ਡਿੰਪਲ ਗੱਲ ਕੀ ਹੋਈ ਐ ਤੇਰੇ ਪੇਪਰ ਤਾਂ ਵਧੀਆ ਹੋ ਗਏ ਐਵੇਂ ਕਿਸੇ ਗੱਲ ਦੀ ਕੋਈ ਟੈਨਸ਼ਨ ਤਾਂ ਨਹੀਂ ਐ ਨਹੀਂ ਭਾਬੀ ਪੇਪਰ ਤਾਂ ਬਹੁਤ ਵਧੀਆ ਹੋਇਆ ਸੀਗਾ ਬਸ ਵੈਸੇ ਨਾ ਉਦਾਸ ਜਿਹਾ ਮੈਂ ਲੇਹ ਕੰਮ ਲਈ ਤੇ ਪੇਪਰ ਵਧੀਆ ਹੋਗੇ ਤਾਂ ਰਿਜ਼ਲਟ ਵੀ ਵਧੀਆ ਆ ਜੂਗਾ ਚੰਗੇ ਬੈਣ ਨਾਲ ਪਾਸ ਹੋ ਜੇਂਗੀ ਮੈਨੂੰ ਪਤਾ ਤੇਰਾ ਐਵੇਂ ਨੀ ਮਨ ਨੂੰ ਉਦਾਸ ਕਰੀਦਾ ਭਾਬੀ ਕੀ ਦੱਸਾਂ ਮੈਂ ਤੁਹਾਨੂੰ ਜਿਹੜੀ ਗੱਲ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੀ ਪਰ ਤੁਸੀਂ ਉਹ ਮੈਨੂੰ ਪੁੱਛ ਕੇ ਹੀ ਹਟੋਗੇ ਹਾਂ ਹਾਂ ਡਿੰਪਲ ਮੈਂ ਤੈਨੂੰ ਪੁੱਛ ਨਹੀਂ ਸਕਦੀ ਕੀ ਗੱਲ ਮੇਰਾ ਇੰਨਾ ਵੀ ਹੱਕ ਨਹੀਂ ਹੈ ਕਿ ਮੈਂ ਤੈਨੂੰ ਕੋਈ ਵੀ ਗੱਲ ਪੁੱਛ ਸਕਾਂ ਹੱਕ ਤਾਂ ਹੈਗਾ ਭਾਬੀ ਪਰ ਗੱਲ ਹੀ ਇਦਾਂ ਦੀ ਆ ਇੱਕ ਤਾਂ ਮੇਰਾ ਜੀ ਕਰਦਾ ਹੈ ਕਿ ਵੀ ਤੁਹਾਨੂੰ ਗੱਲ ਨਾ ਦੱਸਾਂ ਤੇ ਇੱਕ ਜੀ ਕਰਦਾ ਹੈ ਕਿ ਮਨਾ ਦੱਸ ਹੀ ਦੇ ਛਲ ਕੋਈ ਨਾ ਡਿੰਪਲ ਤੂੰ ਬੇਚੀਜੇ ਖੋ ਕੇ ਮੈਨੂੰ ਗੱਲ ਦੱਸ ਦੇ ਗੱਲ ਕੀ ਆ ਨਾਲੇ ਇੱਥੇ ਕਿਹੜਾ ਕੋਈ ਹੈਗਾ ਆਪਣੇ ਤੋਂ ਇਲਾਵਾ ਤੇਰੇ ਵੀਰੇ ਆਉਣੇ ਤਾਂ ਸ਼ਾਮ ਨੂੰ ਆਉਣਗੇ ਭਾਬੀ ਪੇਪਰ ਤਾਂ ਮੇਰਾ ਬਹੁਤ ਵਧੀਆ ਹੋਇਆ ਸੀਗਾ ਬੈਂਡ ਵੀ ਆ ਜਾਣਗੇ ਪਰ ਗੱਲ ਕਰੂਗੀ ਨਾ ਮਾਸੀ ਨੇ ਮੈਨੂੰ ਹੋਰ ਟੈਂਸ਼ਨ ਜਿੱਚ ਪਾਤਾ ਕਿਉਂ ਡਿੰਪ ਮੰਮੀ ਨੇ ਕੁਛ ਕਰਤਾ ਕੁਛ ਕਹਿਤਾ ਨਹੀਂ ਦਿੱਤਾ ਤੈਨੂੰ ਨਾਲੇ ਤੈਨੂੰ ਪਤਾ ਹੀ ਆ ਮੰਮੀ ਦਾ ਤਾਂ ਸੁਭਾਈ ਇਹੋ ਜਿਹਾ ਤੂੰ ਗੁੱਸਾ ਨਾ ਕਰਿਆ ਕਰੋ ਉਹਨਾਂ ਦੀ ਗੱਲ ਦਾ ਭਾਬੀ ਗੱਲ ਛੋਟੀ ਹੁੰਦੀ ਨਾ ਤਾਂ ਹੋਰ ਗੱਲ ਸੀ ਪਰ ਗੱਲ ਇੰਨੀ ਵੱਡੀ ਆ ਨਾ ਵੀ ਤੁਸੀਂ ਆਪ ਦੱਸੋ ਮੈਂ ਕੀ ਕਰਾਂ ਤੂੰ ਮੈਨੂੰ ਖੁੱਲ ਕੇ ਗੱਲ ਦੱਸ ਦੇ ਗੱਲ ਕੀ ਆ ਨਲੀ ਜੇ ਤੂੰ ਗੱਲ ਨਹੀਂ ਦੱਸੇਂਗੀ ਉਹਦਾ ਹੱਲ ਕਿਵੇਂ ਨਿਕਲੂ ਐਵੇਂ ਸੋਚਣ ਨਾਲ ਕੋਈ ਹੱਲ ਨਹੀਂ ਨਿਕਲਣਾ ਤੂੰ ਗੱਲ ਦੱਸ ਗੱਲ ਕੀ ਆ ਭਾਬੀ ਮੈਂ ਹੁਣ ਤੁਹਾਨੂੰ ਦੱਸ ਹੀ ਦੇਣੀ ਆ ਵੀ ਗੱਲ ਕੀ ਆ ਮਾਸੀ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਜਦੋਂ ਤੇਰੇ ਬੈਂਡ ਆ ਜਾਣਗੇ ਨਾ ਤੇ ਤੇਰਾ ਵਿਆਹ ਸੀ ਅਨਮੋਲ ਨਾਲ ਕਰ ਦਾਂਗੇ ਹੈ ਇਹ ਕੀ ਤਾਂ ਹੀ ਜੇ ਨਹੀਂ ਐ ਤੂੰ ਮੰਮੀ ਨੇ ਏਡੇ ਵੱਡੇ ਗੱਲ ਕਹਿ ਦਿੱਤੀ ਤੈਨੂੰ ਹਾਂ ਭਾਬੀ ਵੱਡਾ ਵੀਰਾ ਵੀ ਨਾ ਇਸ ਗੱਲ ਦੇ ਨਾਲ ਸਹਿਮਤ ਆ। ਅਨਮੋਲ ਦੇ ਦੋ ਵਾਰ ਪੇਪਰ ਦੇਣ ਦੇ ਬਾਅਦ ਵੀ ਉਹਦੇ ਬੈਂਡ ਨਹੀਂ ਆਏ। ਤੇ ਮਾਸੀ ਕਹਿੰਦੀ ਵੀ ਤੂੰ ਨਾ ਇਹਨੂੰ ਬਾਹਰ ਲੈ ਜਵੀਂ। ਕੀ ਕਹਤਾ ਮੰਮੀ ਨੇ? ਮੈਂ ਤਾਂ ਪੂਰੀ ਸਕੀਮ ਲਈ ਬੈਠੀ ਸੀ। ਮੰਮੀ ਨੇ ਤਾਂ ਮੇਰੇ ਸਾਰੇ ਸਕੀਮ ਤੇ ਪਾਣੀ ਫੇਰਤਾ। ਕੀ ਗੱਲ ਭਾਬੀ? ਤੁਸੀਂ ਚੁੱਪ ਜੇ ਕਰ ਗਏ। ਕਿਤੇ ਤੁਸੀਂ ਮਾਸੀ ਦੀ ਗੱਲ ਨਾਲ ਸਹਿਮਤ ਤਾਂ ਨਹੀਂ। ਹਾਂ ਨਹੀਂ ਨਹੀਂ ਮੈਂ ਤੇ ਤੈਨੂੰ ਐਂ ਕਹਿੰਦੀ ਸੀ ਵੀ ਅਨਮੋਲ ਨਾਲ ਗੱਲ ਹੋਈ ਅਨਮੋਲ ਕੀ ਕਹਿੰਦਾ ਅਨਮੋਲ ਵੀਰੇ ਨਾਲ ਮੇਰੀ ਗੱਲ ਹੋਈ ਸੀ ਭਾਬੀ ਵੀਰਾ ਨੇ ਇਸ ਗੱਲ ਨੂੰ ਮੰਨਦਾ ਤੇ 나ਹੀਂ ਮੈਂ ਮੰਨਦੀ ਆ ਭਲਾ ਤੁਸੀਂ ਆਪ ਸੋਚੋ ਐਵੇਂ ਭੈਣ ਭਰਾ ਦਾ ਵਿਆਹ ਕਿਵੇਂ ਹੋ ਸਕਦਾ ਆ ਸ਼ੁਕਰ ਹੈ ਇਹ ਤਾਂ ਬਹੁਤ ਵਧੀਆ ਗੱਲ ਹੋਈ ਕਿ ਅਨਮੋਲ ਮੰਨਦਾ ਨਹੀਂ ਇਸ ਗੱਲ ਨੂੰ ਲੈ ਕੇ ਨਹੀਂ ਤਾਂ ਮੰਮੀ ਨੇ ਛੇਵੇਂ ਪੱਠਾ ਬਿਠਾ ਦੇਣਾ ਸੀ ਨਾਲੇ ਭਾਬੀ ਲੋਕ ਕੀ ਕਹਿਣਗੇ ਤੁਸੀਂ ਆਪ ਸਮਝਦਾਰ ਹੋ ਪੜ੍ਹੇ ਲਿਖੇ ਹੋ ਐ ਬਣਾ ਕੋਣ ਕਰਦਾ ਹੁੰਦਾ ਆ ਹਾਂ ਡਿੰਪਲ ਮੈਨੂੰ ਵੀ ਮੰਮੀ ਦੀ ਗੱਲ ਕੋਈ ਬਹੁਤੀ ਵਧੀਆ ਨਹੀਂ ਲੱਗੀ ਹੋएगी ਤਾਂ ਇਹ ਰਿਸ਼ਤੇਦਾਰ ਕੀ ਕਹਿਣਗੇ ਸ਼੍ਰੀਕਾ ਨੇ ਤਾਂ ਉਹੀ ਗੱਲ ਚੱਕ ਲੈਣੀ ਐ ਉਹੀ ਤਾਂ ਗੱਲ ਐ ਨਾ ਭਾਬੀ ਜੇ ਦੂਰ ਦੀ ਰਿਸ਼ਤੇਦਾਰੀ ਹੁੰਦੀ ਤਾਂ ਗੱਲ ਵੱਖਰੀ ਸੀ ਮਾਸੀ ਆ ਮੇਰੀ ਮਾਸੀ ਤੇ ਮਾਹ ਦੇ ਵਿੱਚ ਕੋਈ ਫਰਕ ਤਾਂ ਨਹੀਂ ਖੂਨ ਦਾ ਰਿਸ਼ਤਾ ਆਇਆ ਮੈਂ ਤਾਂ ਆ ਪਰਾਨਾ ਡਿੰਪਲ ਫੇ ਮੰਮੀ ਨੇ ਏਡੇ ਵੱਡੀ ਗੱਲ ਕਿਵੇਂ ਕਹਿ ਤੀ ਜਰੂਰ ਉਹਦੇ ਕਿਸ ਨੇ ਕੰਨ ਭਰੇ ਹੋਣੇ ਇਹੋ ਜੀ ਤਾਂ ਮੰਮੀ ਹੈ ਨਹੀਂ ਕੰਨ ਨਹੀਂ ਭਰੇ ਆ ਭਾਬੀ ਪਰ ਅੱਖਾਂ ਤਾਂ ਖੁੱਲੀਆਂ ਨੇ ਨਾ ਆ ਜੋ ਕੁਝ ਦੁਨੀਆ ਦੇ ਵਿੱਚ ਹੋਈ ਜਾਂਦਾ ਆ ਹੁਣ ਉਹ ਵੀ ਉਦਾਂ ਹੀ ਕਰਨਾ ਚਾਹੁੰਦੇ ਆ ਕੋਈ ਚੰਗੀ ਗੱਲ ਵੀ ਹੋਵੇ ਤਾਂ ਹੀ ਸਹਿਮਤ ਹੋਈਏ ਚੰਗੀ ਗੱਲ ਤਾਂ ਹੈ ਨਹੀਂ ਚੱਲ ਕੋਈ ਨਾ ਤੂੰ ਬਾਲਾ ਨਾ ਸੋਚ ਆਪਾਂ ਕੋਈ ਨਾ ਕੋਈ ਹੱਲ ਤਾਂ ਜ਼ਰੂਰ ਕੱਢਾਂਗੇ ਉਹੀ ਤਾਂ ਗੱਲਾਂ ਨਾ ਭਾਬੀ ਮੈਂ ਤਾਂ ਸੋਚ-ਸੋਚ ਕੇ ਟੈਨਸ਼ਨ ਹੋਈ ਪਈ ਆ ਆ ਹੁਣ ਜਦੋਂ ਤੁਸੀਂ ਆ ਗਏ ਨਾ ਤਾਂ ਜਾ ਕੇ ਮਾਰਾ ਜਾਂ ਦਿਲ ਲੱਗਿਆ ਨਹੀਂ ਤਾਂ ਮੈਨੂੰ ਹਜੇ ਵੀ ਐ ਹੋਈ ਜਾਂਦਾ ਵਿੱਜੇ ਕਿਤੇ ਮਾਸੀ ਨਾ ਮੰਨੀ ਮੇਰਾ ਕੀ ਬਣੂਗਾ ਓਹੋ ਐਵੇਂ ਟੈਨਸ਼ਨ ਨਾ ਲੈ ਟੈਨਸ਼ਨ ਨਾਲ ਕੜਾ ਕੋਈ ਹੱਲ ਹੋ ਜੂਗਾ ਮੰਮੀ ਦੇ ਆਉਣ ਤੋਂ ਪਹਿਲਾਂ ਨਾ ਆਪਾਂ ਕੋਈ ਨਾ ਕੋਈ ਸਕੀਮ ਜ਼ਰੂਰ ਲਾਉਣੀ ਆ ਹੱਲ ਕੱਢਾਂਗੇ ਆਪਾਂ ਟੈਨਸ਼ਨ ਨਾ ਲੈ ਚਲ ਆਇਆ ਆਪਾਂ ਕੋਈ ਕੰਮ ਧੰਦਾ ਕਰੀਏ ਚੰਗਾ ਭਾਬੀ ਆਜੂ ਮੈਂ ਤੁਹਾਨੂੰ ਲੇਕ ਜ਼ਰੂਰੀ ਗੱਲ ਕਰਨੀ ਆ ਹਾਂ ਦੱਸੋ ਬੋਲੋ ਹੁਣ ਕੀ ਜ਼ਰੂਰੀ ਗੱਲ ਕਰਨੀ ਆ ਫੇਰ ਮੈਂ ਨਾ ਕੰਮ ਜਾਣਾ ਕੋਈ ਮੇਰੀ ਵਰੀ ਤੁਹਾਨੂੰ ਕੰਮ ਸੁਝਦੇ ਨੇ ਕਦੇ ਤੇ ਟਿੱਕੇ ਘਰੇ ਬਹਿ ਜਾ ਕਰੋ ਉਹ ਘਰੇ ਬਹਿ ਕੇ ਕੀ ਮੈਂ ਮੱਖੀਆਂ ਮਾਰਨੀ ਆ ਮੈਂ ਕੋਈ ਜ਼ਰੂਰੀ ਕੰਮ ਚੱਲਿਆ ਸੀ ਚਲੋ ਠੀਕ ਆ ਫੇਰ ਜਾਓ ਤੁਸੀਂ ਜ਼ਰੂਰੀ ਕੰਮ ਮੇਰੀ ਗੱਲ ਕਿੱਥੇ ਸੁਣਦੇ ਹੋ ਤੁਸੀਂ ਉਹ ਹੁਣ ਦੱਸ ਵੀ ਦੇ ਕੀ ਗੱਲ ਹੋਈ ਆ ਮੈਨੂੰ ਆ ਟਿੰਪਲ ਨੇ ਹੋਰ ਹੀ ਗੱਲ ਦੱਸਤੀ ਕੀ ਗੱਲ ਸੱਚੀ ਆ ਮੈਂ ਤਾਂ ਸੁਣ ਕੇ ਹੈਰਾਨ ਹੋ ਗਈ। ਨਾ ਹੁਣ ਤੈਨੂੰ ਉਹਨੇ ਕਿਹੜੀ ਗੱਲ ਦੱਸਤੀ? ਟਿੰਪਲ ਨੇ ਮੈਨੂੰ ਦੱਸਿਆ ਕਿ ਮੰਮੀ ਕਹਿੰਦੀ ਐ ਅਨਮੋਲ ਨਾਲ ਵਿਆਹ ਕਰਵਾ ਲਾ। ਕਿ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ? ਹਾਂ ਮੈਂ ਵੀ ਸਹਿਮਤ ਐ ਇਹਦੇ 'ਚ। ਤੇ ਨਾਲੇ ਇਹਦੇ 'ਚ ਮਾੜਾ ਵੀ ਕੀ ਐ? ਨਹੀਂ ਸੱਚੰਗਾ ਵੀ ਕੀ ਐ? ਤੁਹਾਡਾ ਦਿਮਾਗ ਤਾਂ ਠੀਕ ਐ? ਨਾਲੇ ਲੋਕ ਕੀ ਕਹਿਣਗੇ? ਤੁਹਾਨੂੰ ਸ਼ਰਮ ਨਹੀਂ ਆਈ ਇਹੋ ਜੀ ਗੱਲ ਕਰਦੇ ਨੂੰ? ਲੋਕ ਤਾਂ ਬੜਾ ਕੁਝ ਕਹਿੰਦੇ ਆ ਜਦੋਂ ਕੋਈ ਗੱਲ ਨਹੀਂ ਹੁੰਦੀ। ਤਾਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ ਆਹੋ ਥਨ ਨੂੰ ਤਾਂ ਕੋਈ ਪਰਵਾਹ ਨਹੀਂ ਹੈਗੀ ਤਾਂ ਵਿਚਾਰੀ ਕੁੜੀ ਨੂੰ ਤਾਂ ਪਰਵਾਹ ਹੈਗੀ ਮੰਨਿਆ ਉਹਦੇ ਸਿਰ ਤੇ ਮਾਪਿਓ ਨਹੀਂ ਹੈਗੇ ਤਾਂ ਤੁਸੀਂ ਉਹਦੇ ਨਾਲ ਐ ਥੋੜੀ ਧੱਕਾ ਕਰ ਸਕਦੇ ਹੋ ਨਾ ਇਹਦੇ 'ਚ ਧੱਕੇ ਵਾਲੀ ਕੀ ਗੱਲ ਹੈ ਘਰ ਦੀ ਕੁੜੀ ਐ ਤੇ ਘਰ ਦੀ ਗੱਲ ਘਰ 'ਚ ਹੀ ਰਹਿ ਜੂ ਕੋਈ ਹੋਰ ਗੱਲ ਹੋਵੇ ਤਾਂ ਮੰਨਿਏ ਆ ਵਿਆਹ ਵਾਲੀ ਗੱਲ ਮੈਨੂੰ ਤਾਂ ਨਹੀਂ ਠੀਕ ਲੱਗੀ ਨਾ ਜੇ ਤੈਨੂੰ ਠੀਕ ਨਹੀਂ ਲੱਗੀ ਤਾਂ ਅਸੀਂ ਕੀ ਕਰੀਏ ਹੁਣ ਤੇਰੇ ਕਰਕੇ ਸਲਾਹ ਬਦਲ ਗਈਏ ਆਹੋ ਸਲਾਹ ਤਾਂ ਮੇਰੇ ਕਰਕੇ ਕਿਉਂ ਬਦਲਨੀ ਐ ਨਾ ਤੁਸੀਂ ਐਂ ਦੱਸੋ ਭਲਾ ਮਾਸੀ ਦੀ ਕੁੜੀ ਨਾਲ ਰਿਸ਼ਤਾ ਕਰਾਉਣਾ ਕਿਤੇ ਚੰਗੀ ਗੱਲ ਐ ਤੁਹਾਡੇ ਦਿਮਾਗ 'ਚ ਪਤਾ ਨਹੀਂ ਕੀ ਟੁੜੀ ਭਰੀ ਐ ਹੋਰ ਫਿਰ ਤੂੰ ਦੱਸ ਦੇ ਜੇ ਆਪਾਂ ਕੋਈ ਹੋਰ ਕੁੜੀ ਲੱਭਦੇ ਆ ਨਾ ਅਗਲੀ 40 ਲੱਖ ਤੋਂ ਘੱਟ ਨਹੀਂ ਮੰਨਦੀ ਲਾਲਚ ਨੇ ਨਾ ਤੁਹਾਨੂੰ ਇੰਨਾ ਅੰਨਾ ਕਰਤਾ ਨਾ ਕਿ ਕੁਝ ਨਹੀਂ ਸੁਜਦਾ ਨਾ ਮੈਨੂੰ ਐਂ ਦੱਸੋ ਜੇ ਅਨਮੋਲ ਦੇ ਬਾੜ ਜਾਂਦਾ ਕੀੜਾ ਐ 40 ਲੱਖ ਤਾਂ ਲੱਗਣਗੇ। ਇਹਦਾ ਮਤਲਬ ਇਹ ਥੋੜੀ ਏ ਕਿ ਮਾਸੀ ਦੀ ਕੁੜੀ ਨਾਲ ਵਿਆਹ ਕਰਕੇ ਉਹਨੂੰ ਬਾਹਰ ਤੋੜ ਦੋ। ਕੁੜੀ ਦਾ ਫਾਇਦਾ ਚੱਕਦੇ ਹੋ ਤੁਸੀਂ। ਨਾ ਕੀ ਫਾਇਦਾ ਚੱਕ ਲਿਆ ਉਹਦਾ? ਪੜਾਇਆ ਲਿਖਾਇਆ ਇੰਨਾ ਉਹਦੇ ਆ ਫੀਸਾ ਦੇ ਮੈਂ ਖਰਚਾ ਕੀਤਾ। ਜੇ ਤੂੰ ਬਾਹਲੀ ਔਖੀ ਆ ਤੂੰ ਦੇ ਦੇ 40 ਲੱਖ। ਮਾਰਦੀ ਆ ਗੱਲਾਂ। ਨਾ ਤੁਸੀਂ ਜਮਾ ਹੀ ਹੱਦ ਕਰੀ ਜਾਂਦੇ ਹੋ। ਚ ਪੜਾਤਾ ਲਿਖਾਤਾ ਫਿਰ ਕਿੱਡੇ ਕ ਗੱਲ ਐ? ਵਿਚਾਰੀ ਦੇ ਸਿਰ ਤੇ ਮਾਪਿਓ ਨਹੀਂ ਸੀਗੇ। ਜੇ ਤੁਸੀਂ ਨਾ ਉਹਦਾ ਕਰਦੇ। ਤਾਂ ਹੋਰ ਕੌਣ ਕਰਦਾ ਭਲਾ ਰਿਸ਼ਤੇ ਨਾਉਂਦੀ ਵੀ ਕੋਈ ਚੀਜ਼ ਹੁੰਦੀ ਐ ਗੱਲ 40 ਲੱਖ ਦੀ ਨਹੀਂ ਐ ਗੱਲ ਤਾਂ ਸਾਰੀ ਉਹ ਦੀ ਮਾਸੂਮ ਦੀ ਜ਼ਿੰਦਗੀ ਖਰਾਬ ਹੋ ਜੂ ਹੋਰ ਕੁਛ ਨਹੀਂ ਓਕੇ ਤੇਰੇ ਕੁਛ ਨਹੀਂ ਹੁੰਦਾ ਨਾਲੇ ਮੈਨੂੰ ਨਾ ਬਾਲਿਓ ਮੱਤਾਂ ਨਾਲ ਦੇ ਮੇਰੀ ਮੱਤ ਕਿਹੜਾ ਤੁਸੀਂ ਪੱਲੇ ਬੰਨ ਲੈਣੀ ਐ ਕਰਨਾ ਤਾਂ ਉਹੀ ਐ ਜੋ ਤੁਹਾਡੇ ਦਿਲ ਚ ਆਇਆ ਕਰੋ ਆਪਣੇ ਮਨ ਮਰਜ਼ੀਆਂ ਹਾਂ ਫਿਰ ਤੂੰ ਉਹੀ ਦਿਮਾਗ ਖਰਾਬ ਕਰੀ ਜੰਨੀ ਐ ਮੇਰਾ ਜਦੋਂ ਤੈਨੂੰ ਪਤਾ ਐ ਵੀ ਤੇਰੀ ਕਿਸੇ ਨੇ ਨਹੀਂ ਮੰਨਣੀ ਫਿਰ ਕਿਉਂ ਬੋਲਦੀ ਐ ਚੰਗਾ ਫਿਰ ਕਰੋ ਆਪਣੀ ਮਨਮਰਜ਼ੀਆਂ ਨਾਲੇ ਮੰਮੀ ਨੂੰ ਨਹੀਂ ਪਤਾ ਸਿਆਣੀ ਬਿਆਣੀਆਂ ਉਹ ਕੱਲ ਨੂੰ ਸ਼ਰੀਕੀ ਗੱਲਾਂ ਕਰਨਗੇ ਤਾਨੇ ਮਾਰਨਗੇ ਥੂ ਥੂ ਹੋਊਗੀ ਆਪਣੇ ਤੇ ਕਦੇ ਸੋਚਿਆ ਇਹ ਓ ਕਿਦਰੇ ਨਹੀਂ ਕੋਈ ਤੈਨੂੰ ਤਾਨੇ ਮਾਰਦਾ ਨਾਲੇ ਆਹੀ ਕੁਝ ਚਾਹਦਾ ਹੁਣ ਆਹੋ ਮੈਨੂੰ ਨਾ ਕਿਸੇ ਦੁਨੀਆਦਾਰੀ ਨਾਲ ਖਾਉ ਮੈਨੂੰ ਪਤਾ ਹੈ ਕੀ ਦੁਨੀਆ ਚ ਚੱਲਦਾ ਕੀ ਨਹੀਂ ਨਾਲੇ ਅਸਤੱਕੜਾ ਮੇਰੀ ਕੋਈ ਗੱਲ ਸੁਣੀ ਐ ਜਿਹੜੀ ਹੁਣ ਸੁਣ ਲੈਣੀ ਐ ਸਵੇਰੇ ਸਵੇਰੇ ਦਿਮਾਗ ਖਰਾਬ ਕਰਨ ਲੱਗ ਜਾਂਦੇ ਆ ਮੈਂ ਭਗ ਜਾਂ ਇੱਥੋਂ ਮੈਂ ਇਹੀ ਭਗ ਜਣਾ ਸ਼ਿਟ ਇਹ ਕਾੜਾ ਮੇਰੀ ਗੱਲ ਮੰਨਦੇ ਨੇ ਹੁਣ ਮੈਂ ਕੀ ਕਰਾਂ ਕੋਈ ਨਾ ਕੋਈ ਸਕੀਮ ਤਾਂ ਲੋੜ ਹੀ ਪੈਣੀ ਨਹੀਂ ਤਾਂ ਮੇਰਾ ਸਾਰਾ ਪਲਾਨ ਫੇਲ ਹੋ ਜਾਣਾ ਲੈ ਇਹ ਹੋ ਸਕਦਾ ਹੈ ਵੀ ਅਸਤੱਕ ਮੇਰੀ ਕੋਈ ਸਕੀਮ ਫੇਲ ਹੋ ਗਈ ਹੋਵੇ ਚੱਲ ਮਨਾ ਕਮ ਦਾ ਕਰਨ ਨਹੀਂ ਪੈਣਾ ਸਿੱਖ ਦਾ ਬਾਤ ਚ ਜ਼ਰੂਰੀ ਆ ਕੀ ਕਰੀ ਜਾਨੀ ਆ ਭੈਣੇ ਕੁਛ ਨਹੀਂ ਵੀਰੇ ਫੋਨ ਚਲਾ ਰਹੀ ਸੀ ਬਸ ਭੈਣੇ ਮੈਂ ਤੁਹਾਨੂੰ ਐਂ ਕਹਿੰਦਾ ਸੀ ਕਰੀ ਸੀ ਕੋਈ ਭਾਬੀ ਨਾਲ ਗੱਲ ਤੁਸੀਂ ਹਾਂ ਵੀਰੇ ਮੈਂ ਭਾਬੀ ਨਾਲ ਗੱਲ ਕੀਤੀ ਸੀਗੀ ਕੀ ਕਹਦੀ ਭਾਬੀ ਫਿਰ ਭਾਬੀ ਕਹਿੰਦੀ ਵੀ ਕੋਈ ਗੱਲ ਨਹੀਂ ਤੁਸੀਂ ਫਿਕਰ ਨਾ ਕਰੋ ਮੈਂ ਮਾਸੀ ਜੀ ਨਾਲ ਤੇ ਵੀਰੇ ਨਾਲ ਗੱਲ ਜ਼ਰੂਰ ਕਰਾਂਗੇ ਕਾਣੂ ਭੈਣੇ ਭਾਬੀ ਦੇ ਇੱਥੇ ਕੌਣ ਹੁੰਦਾ ਤੂੰ ਵਿਚਾਰੀ ਦੀ ਤਾਂ ਕੋਈ ਨਹੀਂ ਸੁਣਦਾ ਭੈਣੇ ਇੱਥੇ ਪਰ ਵੀਰੇ ਭਾਬੀ ਵੀ ਤਾਂ ਇਸ ਘਰ ਦਾ ਜੀ ਹੈ ਉਹਦਾ ਪੂਰਾ ਹੱਕ ਬਣਦਾ ਹੈ ਕਿ ਘਰੇ ਕੋਈ ਵੀ ਗੱਲ ਹੁੰਦੀ ਆ ਤਾਂ ਉਹਨੂੰ ਪਤਾ ਲੱਗੇ ਉਹ ਬੋਲ ਵੀ ਸਕਦੀ ਹੈ ਸਾਰਿਆਂ 'ਚ ਉਹ ਤਾਂ ਗੱਲ ਤੇਰੀ ਮੰਨਦਾ ਭੈਣੇ ਵੀ ਉਹਦਾ ਹੱਕ ਹੈ ਇਸ ਘਰ 'ਚ ਬੋਲਣ ਦਾ ਸਲਾਹ ਦੇਣ ਦਾ ਫਰਜ਼ ਮੰਨਦਾ ਪਰ ਬਾਈ ਉਹਦੀ ਕਿੱਥੇ ਮੰਨਦਾ ਕਦੇ ਦੇਖਿਆ ਵੀ ਬਾਈ ਉਹਦੀ ਗੱਲ ਮੰਨਿਆ ਹੋਵੇ ਕੋਈ ਪਰ ਭਾਬੀ ਤਾਂ ਮੈਨੂੰ ਕਹਿੰਦੀ ਸੀਗੀ ਕਿਵੇਂ ਮੈਂ ਆਪੇ ਬਣਾ ਲੂੰਗੀ ਉਹਨਾਂ ਨੂੰ ਵੀ ਤੂੰ ਫਿਕਰ ਨਾ ਕਰ ਚਾਰ ਪੈੜੀ ਕੀ ਆ ਕੋਈ ਨਾ ਕੋਈ ਹੱਲ ਕੱਢ ਹੀ ਲਵੇ ਭਾਬੀ ਹਾਂ ਵੀਰੇ ਭਾਬੀ ਇਸ ਗੱਲ ਦਾ ਕੋਈ ਨਾ ਕੋਈ ਤਾਂ ਹੱਲ ਕੱਢੂਗੀ ਉਹਨੇ ਮੇਰੇ ਨਾਲ ਵਾਅਦਾ ਕੀਤਾ ਹੈ ਨਾਲੇ ਵੀਰੇ ਤੂੰ ਐਵੇਂ ਕਿਉਂ ਗੁੱਸਾ ਕਰੀ ਜਾਂਦਾ ਹੈ ਟੈਨਸ਼ਨ ਨਾ ਲੈ ਏਕਾ ਬਾਈ ਆ ਬਾਈ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦਾ ਵੀ ਚਲ ਮਾਤਾ ਧਨ ਪੜ ਤੂੰ ਤਾਂ ਪੜਿਆ ਲਿਖਿਆ ਤੂੰ ਕਾਹਨੂੰ ਆ ਗੱਲਾਂ ਕਰਦਾ ਸੱਚ ਪੁੱਛੇ ਨਾ ਵੀਰੇ ਬਾਈ ਤਾਂ ਨਾ ਮਾਸੀ ਨਾਲੋਂ ਵੀ ਮੂਰੇ ਆ ਘਰ ਚ ਕੋਈ ਗੱਲ ਹੋ ਜਵੇ ਉਹ ਹਰ ਗੱਲ ਦੇ ਵਿੱਚ ਇੰਨੀ ਦਖਲ ਅੰਦਾਜ਼ੀ ਕਰਦਾ ਆ ਪਰ ਕੀ ਕਰਾਂ ਕੀ ਦੱਸਾਂ ਤੈਨੂੰ ਆ ਮਾਸੀ ਨਾਮ ਦੇ ਰਿਸ਼ਤੇ ਤੋਂ ਨਾ ਮੇਂ ਨਫ਼ਰਤ ਜੀ ਹੋਣ ਲੱਗ ਗਈ ਭੈਣੇ ਤੂੰ ਆਪਦੀ ਜਗ੍ਹਾ ਬਿਲਕੁਲ ਠੀਕ ਐ ਮੈਂ ਤੈਨੂੰ ਸਮਝ ਸਕਦਾ ਪਰ ਇਹ ਨਹੀਂ ਨਾ ਸਮਝਦੇ ਆਪਾਂ ਨੂੰ ਆਪਣਾ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਚੱਜਦਾ ਜਿਹਨੂੰ ਵਿਚ ਪਾ ਕੇ ਇਹਨਾਂ ਨੂੰ ਮਨਾਲ ਕੇ ਆਪਾਂ ਵੀਰੇ ਇਹ ਕਿਹੜਾ ਨਿਆਣੇ ਨੇ ਜੇ ਆਪਾਂ ਨੂੰ ਕਿਸੇ ਰਿਸ਼ਤੇਦਾਰਾਂ ਨੂੰ ਪੁੱਛਣਾ ਪਵੇ ਸੱਚੀ ਦੱਸਾਂ ਜੇ ਮੇਰੇ ਮਾਪਿਓ ਹੁੰਦੇ ਨਾ ਤਾਂ ਮੈਂ ਕਦੋਂ ਦੀ ਆਪਣੇ ਘਰੇ ਚਲੇ ਜਾਂਦੀ ਤੇ ਮੇਰੇ ਮੰਮੀ ਡੈਡੀ ਇਸ ਹੱਦ ਤੱਕ ਤਾਂ ਕਦੇ ਵੀ ਨਹੀਂ ਇਹਨਾਂ ਨੂੰ ਆਉਣ ਦਿੰਦੇ ਮਾਸੀ ਜੀ ਬਹੁਤ ਜ਼ਿਆਦਾ ਗਲਤ ਕਰ ਰਹੇ ਨੇ ਬਹੁਤ ਜ਼ਿਆਦਾ ਗਲਤ ਕਰ ਰਹੇ ਨੇ ਉਹ ਭੈਣੇ ਤੂੰ ਰੋਣਾ ਆਹ ਘਟਿਆ ਹਰਕਤ ਨਾ ਮੈਂ ਕਦੇ ਨਹੀਂ ਹੋਣ ਦਿੰਦਾ ਤੂੰ ਇੱਕ ਵਾਰ ਨਾ ਭਾਬੀ ਨਾਲ ਗੱਲ ਫੇਰ ਕਰਕੇ ਦੇਖੀ ਮੰਮੀ ਦੇ ਆਉਣ ਤੋਂ ਪਹਿਲਾਂ ਕੀ ਆ ਕੋਈ ਨਾ ਕੋਈ ਹੱਲ ਕੱਢ ਹੀ ਲਵੇ ਭਾਬੀ ਨਾ ਵੀਰੇ ਮੈਂ ਬਾਰ ਬਾਰ ਗੱਲ ਨਹੀਂ ਕਰਨਾ ਚਾਹੁੰਦੀ ਮੈਨੂੰ ਸ਼ਰਮ ਆਉਂਦੀ ਹੈ ਇੱਚ ਗੱਲ ਕਰਦੇ ਤੇਰੇ ਮੂਰੇ ਹੱਥ ਬੰਦ ਦੀਏ ਵੀਰੇ ਨਾ ਭੈਣੇ ਇੱਕ ਵਾਰੀ ਤੂੰ ਗੱਲ ਕਰਕੇ ਦੇਖ ਲਾ ਮੇਰੇ ਮੂਰੇ ਕਿਉਂ ਹੱਥ ਜੋੜਦੀ ਐ ਮੈਂ ਤਾਂ ਭੈਣੇ ਬਹੁਤ ਵਾਰੀ ਗੱਲ ਕਰਕੇ ਦੇਖ ਲਈ ਬਾਈ ਨਾਲ ਵੀ ਗੱਲ ਕਰਕੇ ਦੇਖੀ ਮਾਂ ਨਾਲ ਵੀ ਗੱਲ ਕਰਕੇ ਦੇਖੀ ਭੈਣੇ ਮੈਂ ਤਾਂ ਆਫਸੇ ਹੋਇਆ ਹਾਂ ਮੈਂ ਦੱਸ ਕਿੱਧਰ ਨੂੰ ਜਾਵਾਂ ਵੀਰੇ ਮੈਨੂੰ ਆਪਣੀ ਕਿਸਮਤ ਨਾ ਬਹੁਤ ਖਰਾਬ ਲੱਗਦੀ ਆ ਐਂ ਲੱਗਦਾ ਜੇ ਮੇਰੀ ਜ਼ਿੰਦਗੀ ਹੁਣ ਤਬਾਹ ਹੋ ਰਹੀ ਆ ਇੰਨੀ ਨਫ਼ਰਤ ਹੋ ਗਈ ਮੈਨੂੰ ਆਪਦੀ ਜ਼ਿੰਦਗੀ ਤੋਂ ਨਾ ਮੇਰੀ ਭੈਣ ਰੋਣਾ ਮੈਂ ਇਹੋ ਜਿਹਾ ਕੁਝ ਨਹੀਂ ਹੋਣ ਦਿੰਦਾ ਆਪਣਾ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਚੱਜਦਾ ਜਿਹਦੇ ਕੋਲ ਮੈਂ ਤੈਨੂੰ ਛੱਡ ਹੀ ਆਉਂਦਾ ਵੀਰੇ ਮੈਂ ਸਭ ਚੀਜ਼ ਦਿੱਤਾ ਐਂਜੀ ਕਰਦਾ ਕਦੇ ਕਦੇ ਤੇ ਰੱਬ ਮੈਨੂੰ ਚੱਕੀ ਲਵੇ ਨਾ ਭੈਣੇ ਆ ਕਿਹੋ ਜਿਹੀਆਂ ਗੱਲਾਂ ਕਰਦੀ ਐ ਤੂੰ ਮੈਂ ਵੀ ਤਾਂ ਤੇਰੇ ਨਾਲ ਹੀ ਫਸਿਆ ਹੋਇਆ ਮੇਰੀ ਕਿਹੜਾ ਇਹ ਗੱਲ ਸੁਣਦੇ ਐ ਮੇਰੀ ਤਾਂ ਆਪਦੀ ਜ਼ਿੰਦਗੀ ਤਵਾ ਮੈਨੂੰ ਆਪ ਨੂੰ ਲੋਕ ਕੀ ਕਹਿਣਗੇ ਮੇਰੇ ਦੋਸਤ ਕੀ ਕਹਿਣਗੇ ਵੀ ਸਾਲਿਆ ਆਪ ਦੀ ਸੱਤੀ ਭੈਣ ਨਾਲ ਹੀ ਵਿਆਹ ਕਰਾ ਲਿਆ ਤੂੰ ਤੂੰ ਤਰਨ ਲੇ ਭੈਣੇ ਮੇਰੇ ਤੇ ਵੀ ਉਹ ਕਿੰਨੀ ਮਾੜੀ ਤੇ ਕਲੇਣੀ ਘੜੀ ਸੀਗੀ ਜਦੋਂ ਮੈਂ ਛਾ ਕੇ ਰਹਿਣ ਲੱਗੀ ਸੀ ਏ ਤੂੰ ਵਦੀਆ ਜਾਨਾ ਮਾਸੀ ਮੈਨੂੰ ਕਿਤੇ ਨਾਲ ਦਾ Ashram ਚ ਛਾੜ ਦੇਉਂਦੀ ਘਟੂ ਘਟ ਆਪਣਾ ਰਿਸ਼ਤਾ ਤਾਂ ਬੜਿਆ ਰਹਿੰਦਾ ਵੀਰੇ ਭੈਣੇ ਤੂੰ ਰੋ ਨਾ ਕੋਈ ਨਾ ਮੈਂ ਕਰਦਾ ਕੁਛ ਨਾ ਕੁਛ ਤੂੰ ਟੈਨਸ਼ਨ ਨਾ ਲੈ ਤੂੰ ਮੈਂ ਕਰ ਤੂੰ ਸੁਣ ਜਾ ਹੁਣ ਕੋਈ ਨਾ ਮੈਂ ਵੀ ਗੱਲ ਕਰਕੇ ਦੇਖੂਗਾ ਭਾਬੀ ਨਾਲ ਹਾਈ ਓਏ ਰੱਬਾ ਕਿਹੜੇ ਮੋੜ ਤੇ ਲਿਆ ਕੇ ਸਿੱਟਦਾ ਮੈਨੂੰ ਨਾ ਮੈਂ ਝਿਣ ਝੋਕੀ ਆ ਜਿਨਾ ਮੈਂ ਮਰਨ ਝੋਕੀ ਚੇ ਤੂੰ ਇਹ ਜਿਹੜਾ ਰਾਹ ਬਣਾਏ ਨਹੀਂ ਗੇ ਤਾਂ ਫਿਰ ਕਟੂ ਕਟੂ ਦਾ ਹੱਲ ਤਾਂ ਕੋਈ ਲੱਭ ਦੇ ਜ਼ਰੂਰੀ ਤਾਂ ਨਹੀਂ ਆਣਾ ਕਿ ਬਾਹਰ ਜਾਣ ਵਾਸਤੇ ਇੱਕ ਭਰਾ ਨਾਲ ਵਿਆਹ ਕਰਾਉਣਾ ਪੈ ਜਵੇ ਇਹ ਚੱਕਟਿਆ ਕੰਮ ਮੈਥੋਂ ਨਾ ਕਰਵਾਈ ਰੱਬਾ ਉਹ ਤਾਂ ਪਹਿਲਾਂ ਮੈਨੂੰ ਮੌਤ ਦੇ ਦੇਵੀ ਦੇਖ ਬਾਈ ਕੰਨ ਖੋਲ ਕੇ ਗੱਲ ਸੁਣ ਲਓ ਨਾ ਤਾਂ ਵਿਆਹ ਕਰਾਵਾਂ ਅੱਜ ਤੇ ਨਾ ਕਰਾਵਾਂ ਕੱਲ ਭਾਬੀ ਵੀ ਸਾਡੇ ਹੱਕ ਚਾਹ ਹੁੰ ਤਾਂ ਤੇਰੀ ਭਾਬੀ ਨੂੰ ਕੀ ਪਤਾ ਉਹ ਸਾਡੇ ਘਰ ਬਾਰੇ ਕੀ ਜਾਣਦੀ ਐ ਹਾਂ ਵਾਹ ਬਾਈ ਜੇ ਭਾਬੀ ਨੂੰ ਨਹੀਂ ਨਾ ਪਤਾ ਤਾਂ ਕਿਸੇ ਨੂੰ ਵੀ ਨਹੀਂ ਪਤਾ ਭਾਬੀ ਕਮਲੀ ਐ ਯਾਰ ਨਾ ਅਸੀਂ ਕਮਲਿਆ ਜਿਹੜਾ ਤੇਰਾ ਚੰਗਾ ਸੋਚਦੇ ਆ ਭੈਣ ਨਾਲ ਵਿਆਹ ਆਹੀ ਚੰਗਾ ਸੋਚਦੇ ਹੋ ਤੁਸੀਂ ਉਹ ਬਾਹਰ ਜਾਣ ਦੇ ਲਾਲਚ ਚ ਕਿਉਂ ਤੁਸੀਂ ਗਿਰਦੇ ਹੋ ਆਹੋ ਹੁਣ ਅਸੀਂ ਮਾੜੇ ਹੋ ਗਏ ਆਪਜੀ ਮਾਂ ਨੂੰ ਤੇ ਆਪਦੇ ਭਰਾ ਨੂੰ ਤਾਂ ਮਾੜਾ ਬਣਾਉਣਾ ਤੂੰ ਤੇ ਤੇਰੀ ਭਾਬੀ ਚੰਗੀ ਹੋ ਗਈ ਉਹ ਚੰਗਾ ਕਹੂੰਗੇ ਬਈ ਕਮ ਸੇ ਕਮ ਸਾਡੀ ਗੱਲ ਤਾਂ ਸੁਣੀ ਆਉਣੇ ਥੋੜੇ ਵੰਗੂ ਠਾ ਸੋਟਾ ਤਾਂ ਨਹੀਂ ਮਾਰਿਆ ਭਾਬੀ ਨੇ ਅਸੀਂ ਛੋਟੇ ਤੇਰਾ ਚੰਗੀ ਕਰਦੇ ਆਂ ਅਸੀਂ ਤੇਰੇ ਕੋਈ ਦੁਸ਼ਮਨ ਨਹੀਂ ਵੀ ਤੇਰਾ ਮਾੜਾ ਕਰਾਂਗੇ ਹੋ ਵਾ ਬਈ ਪੜਾ ਕਰਦੇ ਹੋ ਹੋ ਨਾ ਇਹ ਕਿਹੜਾ ਪੜਾ ਹੈ ਵੀ ਤੁਸੀਂ ਮੇਰਾ ਭੈਣ ਨਾਲ ਵਿਆਹ ਕਰਕੇ ਮੈਨੂੰ ਕਨੇਡਾ ਤੋਰਦੇ ਹੋ ਨਾ ਹੁਣ ਹੋਰ ਕੀ ਕਰ ਦੀਏ ਅੱਡੇ ਕਿਹੜਾ ਮਰੱਬੇ ਪਏ ਨੇ ਵੀ ਤੈਨੂੰ ਵੇਚ ਕੇ ਬਾਹਰ ਭੇਜ ਦੀਏ ਹੋ ਮਰੱਬੇ ਤਾਂ ਨਹੀਂ ਪਏ ਬਾਈ ਪਰ ਭੇਜੋ ਤਾਂ ਸਹੀ ਤਰੀਕੇ ਨਾਲ ਭੈਣ ਪਤਾ ਕਿੰਨੀ ਟੈਨਸ਼ਨ ਲਈ ਬੈਠੀ ਆ ਜਿਉ ਉਹਦੇ ਮਾਪਿਓ ਹੁੰਦੇ ਉਹ ਵੀ ਇਹਦੇ ਨਾਲ ਆ ਕੁਝ ਕਰਦੇ ਨਾ ਟੈਨਸ਼ਨ ਕਾਦੀ ਘਰ ਚ ਰਿਸ਼ਤਾ ਕਰਨਾ ਕਿਹੜਾ ਕੋਈ ਉਪਰਾ ਥਾਂ ਹਾਏ ਹੋ ਰੱਬਾ ਹਾਏ ਹੋ ਰੱਬਾ ਬਾਈ ਥੋੜਾ ਤਾਂ ਜਮੀ ਸਰ ਗਿਆ ਮੈਂ ਤਾਂ ਲੋਕਾਂ ਨੂੰ ਗਾਲਾਂ ਕੱਢਦਾ ਸੀ ਉਹਨਾਂ ਨੂੰ ਮਾੜਾ ਕਹਿੰਦਾ ਸੀ ਤੁਸੀਂ ਤਾਂ ਜਮੀ ਗਿਰ ਗਏ ਯਾਰ ਨਾ ਸੀ ਕੀ ਮਾਰਾ ਕਰਤਾ ਨਾਲੇ 13 ਤੇ ਨਾਲੇ ਉਹਦਾ ਬਾਈ ਤੁਸੀਂ ਦੋ ਜ਼ਿੰਦਗੀਆਂ ਖਰਾਬ ਕਰ ਰਹੇ ਹੋ ਪਤਾ ਤੁਹਾਨੂੰ ਇਹ ਗੱਲ ਦਾ ਇੱਕ ਮੇਰੀ ਤੇ ਇੱਕ ਭੈਣ ਦੀ ਭੈਣ ਪਤਾ ਕੀ ਕਹਿੰਦੀ ਆ ਕਹਿੰਦੀ ਮਾਸੀ ਨਾਮ ਦੇ ਰਿਸ਼ਤੇ ਤੋਂ ਮੈਨੂੰ ਨਫ਼ਰਤ ਆ ਨਫ਼ਰਤ ਕਿਸੇ ਦਾ ਚੰਗਾ ਕਰਨ ਲੱਗ ਜਾਓ ਤਾਂ ਉਹ ਨਫ਼ਰਤ ਕਰਦਾ ਲੈ ਦੁਨੀਆ ਵੀ ਕਿਹੋ ਜੀ ਹੋ ਗਈ ਓਏ ਉਹ ਬਾਈ ਦੁਨੀਆ ਨਹੀਂ ਹੋਈ ਤੁਸੀਂ ਹੋਇਓ ਨਾਲੇ ਤੁਹਾਡੇ ਤਾਂ ਦਿਮਾਗ 'ਚ ਫਰਕ ਪੈ ਗਿਆ ਬਾਈ ਗੱਲ ਸੁਣ ਮੇਰੀ ਮਾਤਾ ਤਾਂ ਚਾਹਲ ਅਣਪੜ ਤੂੰ ਤਾਂ ਬਾਈ ਪੜਿਆ ਲਿਖਿਆ ਤੈਨੂੰ ਤਾਂ ਇਹ ਗੱਲ ਸਮਝਣੀ ਚਾਹੀਦੀ ਐ ਨਾ ਇਹਦੇ 'ਚ ਅਣਪੜ ਤੇ ਪੜੇ ਲਿਖੇ ਵਾਲੀ ਕਿਹੜੀ ਗੱਲ ਆ ਵਾ ਓਏ ਹੋਏ ਏਦੂ ਤਾਂ ਚੰਗਾ ਮੈਂ ਆਈਲੈਟ ਸੀ ਨਾ ਕਰਦਾ ਜੇ ਕਰਦਾ ਸੀ ਤਾਂ ਬੈਂਡਤਾ ਆ ਜਾਂਦੇ ਕਮ ਸੇ ਕਮ ਰਿਸ਼ਤੇ ਨੂੰ ਦਾਗਤਾ ਨਾ ਲੱਗਦਾ ਉਦੋਂ ਪੜ ਲੈਂਦਾ ਫਿਰ ਕਰ ਲੈਂਦਾ ਸਾਡਾ ਕੀ ਕਸੂਰ ਐ ਮੈਂ ਤਾਂ ਤੇਰੀਆਂ ਫੀਸਾਂ ਭਰਦੀ ਰਿਹਾ ਗੱਲ ਸੁਣ ਬਾਈ ਇੱਕ ਗੱਲ ਆਖਾਂ ਤੈਨੂੰ ਆ ਜਿਹੜੀਆਂ ਤੂੰ ਫੀਸਾਂ ਭਰਦਾ ਰਿਹਾ ਨਾ ਤੈਨੂੰ ਏਸੇ ਚੀਜ਼ ਦਾ ਕਮੰਡ ਹੈ ਪਤਾ ਤੈਨੂੰ ਹਾਂ ਹੈਗਾ ਕਮੰਡ ਜਾ ਜਾ ਕੇ ਆਪਦਾ ਕੰਮ ਕਰ ਲੈ ਘਰੇ ਉਹ ਨਹੀਂ ਟਿਕਨ ਦਿੰਦੀ ਇੱਥੇ ਆ ਜਾਂਦਾ ਸਿਰ ਖਾਰ ਮੈਂ ਨਹੀਂ ਆਇਆ ਬਾਈ ਇੱਥੇ ਤੂੰ ਆਇਆ ਸੀ ਮੇਰੇ ਕੋਲ ਵਿਆਹ ਦੀ ਗੱਲ ਕਰਨ ਜੇ ਇੱਥੇ ਨਾ ਆਉਂਦਾ ਨਾ ਤਾਂ ਕਲੇਸ਼ ਨਹੀਂ ਹੋਣਾ ਸੀ ਉਹ ਜੱਤਰ ਜੱਥੋਂ ਜਾਉਂਗੇ ਬਾਈ ਪਰ ਮੈਂ ਵਿਆਹ ਨਹੀਂ ਕਰਾਉਂਦਾ ਕੰਨ ਖੋਲ ਕੇ ਗੱਲ ਸੁਣ ਲਓ ਤੁਸੀਂ ਵੀ ਫਿਰ ਵੱਟੇ ਆਈ ਵਿਆਹ ਕਰਨਾ ਦੇ ਘਰੇ ਨੂੰ ਮੈਂ ਕਿਵੇਂ ਨਹੀਂ ਵਿਆਹ ਕਰਾਉਂਦਾ ਇਹ ਜਿਆਦਾ ਹੀ ਚੰਗਲ ਗਿਆ ਕੁਛ ਭਾਬੀ ਹੜਪ ਭਾਬੀ ਮੈਂ ਕਹਿੰਦੀ ਸੀਗੀ ਵੀ ਤੁਸੀਂ ਕੁਝ ਸੋਚਿਆ ਫਿਰ ਅੱਗੇ ਕਿਉਂਕਿ ਮਾਸੀ ਦਾ ਕੋਈ ਪਤਾ ਨਹੀਂ ਵੀ ਕਦੋਂ ਮਾਸੀ ਆ ਜਵੇ ਕੋਈ ਹੱਲ ਕੱਢ ਦੋ ਨਾ ਹਾਂ ਸੋਚਿਆ ਤਾਂ ਹੈ ਡਿੰਪਲ ਪਰ ਤੂੰ ਮੰਨੇਗੀ ਪਤਾ ਨਹੀਂ ਨਹੀਂ ਕੀ ਪਤਾ ਤੈਨੂੰ ਮੇਰੀ ਸਲਾਈ ਨਾ ਪਸੰਦ ਆਵੇ ਨਹੀਂ ਨਹੀਂ ਭਾਬੀ ਮੈਨੂੰ ਤੁਹਾਡੀ ਸਲਾਹ ਕਿਉਂ ਨਾ ਪਸੰਦ ਆਉਗੀ ਬਸ ਇੱਕ ਵਾਰੀ ਨਾ ਤੁਸੀਂ ਮੈਨੂੰ ਆ ਝੰਜੜ ਵਿੱਚੋਂ ਕੱਢ ਦਿਓ ਮੈਂ ਤੁਹਾਡੀ ਹਰ ਗੱਲ ਮੰਨਣ ਨੂੰ ਤਿਆਰ ਆ ਦੇਖ ਲਾ ਡਿੰਪਲ ਕਿਤੇ ਮੁੱਕਰੀ ਨਾ ਜਾਵੇ ਮੈਂ ਕਿਤੇ ਸਲਾਹ ਦਿੰਦੀ ਰਹਾਂ ਤੇ ਤੂੰ ਮਨਾ ਹੀ ਕਰ ਜੇ ਨਹੀਂ ਭਾਬੀ ਅੱਗੇ ਪਹਿਲਾਂ ਮੈਂ ਕਦੀ ਤੁਹਾਡੀ ਕੋਈ ਗੱਲ ਮੋੜੀ ਆ ਤੁਸੀਂ ਦੱਸੋ ਤਾਂ ਕੀ ਕੀ ਸਲਾਹ ਆ ਮੈਂ ਹਰ ਇੱਕ ਗੱਲ ਮੰਨੂੰਗੀ ਮੈਨੂੰ ਮੰਜ਼ੂਰ ਆ ਠੀਕ ਹੈ ਫਿਰ ਤੂੰ ਮੇਰੇ ਕਾਮਾ ਤੇ ਮੈਂ ਤੇਰੇ ਕਾਮਾ ਜੰਨੀ ਆ ਕਿਵੇਂ ਕੀ ਮਤਲਬ ਭਾਬੀ ਮੈਂ ਸਮਝੀ ਨਹੀਂ ਤੁਹਾਡੀ ਗੱਲ ਵੇਕ ਡਿੰਪਲ ਤੂੰ ਮੇਰੇ ਭਰਾ ਨਾਲ ਵਿਆਹ ਕਰਵਾ ਲਾ ਉਹ ਵੀ ਤੇਰੇ ਨਾਲ ਬਾਹਰ ਚਲ ਜੂ ਨਾਲੇ ਤੇਰਾ ਵੀ ਇਸ ਮਸਲੇ ਤੋਂ ਖੜਾ ਛੁੱਟ ਜੂ ਪਰ ਭਾਬੀ ਤੁਹਾਡਾ ਵੀ ਰਤਾ ਕਿੰਨੀ ਵੱਡੀ ਉਮਰ ਦਾ ਆ ਤੇ ਮੈਂ ਮੈਂ ਤਾਂ ਅਜੇ ਉਹਨਾਂ ਤਾਂ ਬਹੁਤ ਛੋਟੀ ਉਮਰ ਦੀਆਂ ਸਾਡਾ ਤਾਂ ਕੋਈ ਮੇਲ ਨਹੀਂ ਨਾ ਬਣਿਆ ਤੁਸੀਂ ਇਹ ਕਿੱਦਾਂ ਕਿਵੇਂ ਕਹਿ ਸਕਦੇ ਹੋ ਹਾਂ ਮੈਨੂੰ ਪਤਾ ਪਰ ਡਿੰਪਲ ਤੇਰੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਹੈ ਜੇ ਇਸ ਮਸਲੇ ਤੋਂ ਖਿਹੜਾ ਛੁਡਾਉਣਾ ਤਾਂ ਚੁੱਪਚਾਪ ਮੇਰੇ ਭਰਾ ਨਾਲ ਵਿਆਹ ਕਰਵਾ ਲੈ ਤੇ ਸਾਰਾ ਖਰਚਾ ਅਸੀਂ ਕਰਾਂਗੇ ਭਾਬੀ ਫਿਰ ਬਾਈ ਤੇ ਮਾਸੀ ਜੀ ਕੀ ਕਹਿਣਗੇ ਬਾਈ ਤਾਂ ਪਹਿਲਾਂ ਵੀ ਤੁਹਾਡੇ ਨਾਲ ਲੜਦਾ ਹੀ ਰਹਿੰਦਾ ਤੇ ਮਾਸੀ ਜੀ ਵੀ ਨਾਲੇ ਫਿਰ ਮਸਲਾ ਤਾਂ ਉੱਥੇ ਹੀ ਰਹਿ ਗਿਆ ਨਾ ਕਿਉਂਕਿ ਅਨਮੋਲ ਵੀਰੇ ਨੂੰ ਬਾਹਰ ਲੈ ਕੇ ਜਾਣ ਦੀ ਗੱਲ ਹੋ ਰਹੀ ਹੈ ਨਾ ਹੂੰ ਮਸਲਾ ਉੱਥੇ ਦਾ ਉੱਥੇ ਕਿਵੇਂ ਰਹਿ ਗਿਆ ਮੇਰੀ ਗੱਲ ਧਿਆਨ ਨਾਲ ਸੁਣ ਤੂੰ ਮੇਰੇ ਭਰਾ ਨੂੰ ਤਾਂ ਜਾਣਦੀ ਹੈ ਘਰੇ ਛੋਟੇ-ਮੋਟੇ ਗਾਲ ਉਡਾ ਦੇ ਕਿ ਮੇਰੇ ਭਰਾ ਨਾਲ ਤੇਰੀ ਗੱਲਬਾਤ ਹੈ ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਭਾਬੀ ਇਹ ਗੱਲ ਫਿਰ ਕਿਹੜਾ ਸਹੀ ਆ? ਇਹ ਵੀ ਤਾਂ ਕਿੰਨੀ ਗਲਤ ਗੱਲ ਆ। ਨਾਲੇ ਤੁਹਾਨੂੰ ਐ ਪਤਾ ਮਾਸੀ ਤੇ ਬਾਈ ਨੇ ਮੰਨਣਾ ਨਹੀਂ ਹੈਗਾ। ਤੁਹਾਡੇ ਨਾਲ ਬਹੁਤ ਫਲੇਸ਼ ਕਰਨਗੇ ਉਹ। ਉਹ ਤੂੰ ਗੱਲਾਂ ਛੱਡ। ਤੂੰ ਮੈਨੂੰ ਐ ਦੱਸ ਤੈਨੂੰ ਮੇਰੀ ਗੱਲ ਮਨਜ਼ੂਰ ਵੀ ਐ? ਜਾਂ ਨਹੀਂ? ਵੈਸੇ ਵੀ ਤੈਨੂੰ ਇਸ ਮੁਸ਼ਕਿਲ ਚੋਂ ਬਾਹਰ ਕੱਢਣ ਦਾ ਹੋਰ ਕੋਈ ਰਸਤਾ ਵੀ ਨਹੀਂ ਐ। ਮੈਨੂੰ ਸਮਝ ਨਹੀਂ ਆ ਰਹੀ। ਵੀ ਮੈਂ ਕੀ ਕਰਾਂ? ਤੋਡੇ ਨਾਲ ਕਲੇਸ਼ ਨਾ ਹੋਵੇ ਇਸ ਗੱਲ ਤੋਂ ਡਰਦੀ ਆਂ ਇਥੇ ਰਹੀ ਗੱਲ ਅਨਮੋਲ ਵੀਰੇ ਦੀ ਉਹਦੇ ਨਾਲ ਕੀ ਬਣੂਗਾ ਸਮਝ ਤੋਂ ਬਾਹਰ ਹੈ ਭਾਬੀ ਵੇਖ ਡੇਟਰ ਤੈਨੂੰ ਦੋਹਾਂ ਗੱਲਾਂ 'ਚੋਂ ਇੱਕ ਗੱਲ ਤਾਂ ਮੰਨੀ ਪੈਣੀ ਐ ਜਾਂ ਤਾਂ ਅਨਮੋਲ ਨਾਲ ਵਿਆਹ ਕਰਵਾ ਕੇ ਉਹਦੇ ਨਾਲ ਬਾਹਰ ਚਲ ਜਾ ਜਾਂ ਫਿਰ ਇਹਨਾਂ ਦੀ ਗੱਲ ਨੂੰ ਠੁਕਰਾ ਕੇ ਮੇਰੇ ਭਰਾ ਨਾਲ ਵਿਆਹ ਕਰਵਾ ਲਾ ਆ ਕਿਹੜੇ ਚੱਕਰਾ ਚ ਪਾਤਾ ਰੱਬਾ ਤੂੰ ਮੈਨੂੰ ਭਾਬੀ ਕੋਈ ਹੋਰ ਰਸਤਾ ਨਹੀਂ ਹੈਗਾ ਪਲੀਜ਼ ਇੱਕ ਵਾਰੀ ਸੋਚ ਲੈਣਾ ਜੇ ਕਿਸੇ ਹੋਰ ਤਰੀਕੇ ਨਾਲ ਕੋਈ ਹੱਲ ਨਿਕਲਦਾ ਹੋਵੇ ਤਾਂ ਜੇ ਕੋਈ ਹੋਰ ਰਸਤਾ ਹੁੰਦਾ ਤਾਂ ਮੈਂ ਤੈਨੂੰ ਦੱਸ ਜੰਦੀ ਤੈਨੂੰ ਇੱਕ ਫੈਸਲਾ ਤਾਂ ਲੈਣਾ ਹੀ ਪੈਣਾ ਜਾਂ ਫਿਰ ਅਨਮੋਲ ਜਾਂ ਫਿਰ ਮੇਰਾ ਭਰਾ ਮੈਂ ਨਾ ਅਨਮੋਲ ਵੀਰੇ ਨਾਲ ਗੱਲ ਕਰਕੇ ਦੇਖਾਂਗੀ ਉਹ ਕੀ ਕਹਿੰਦੇ ਨੇਗੇ ਭਾਬੀ ਥੋੜੇ ਤੇ ਕੋਈ ਆਹ ਸੁਣਾਣਾ ਆਵੇ ਇਸ ਕਰਕੇ ਨਾ ਮੈਨੂੰ ਫੈਸਲਾ ਸੋਚ ਸਮਝ ਕੇ ਕਰਨਾ ਪੈਣਾ ਆ ਇਹ ਗੱਲਾਂ ਤਾਂ ਤੂੰ ਛੱਡ ਨਾਲੇ ਇਹਦੇ 'ਚ ਮੇਰੀ ਕੋਈ ਗੱਲ ਹੀ ਨਹੀਂ ਰਹਗੀ ਜੇ ਤੂੰ ਸਾਰੀ ਗੱਲ ਤਾਂ ਤੂੰ ਆਪਦੇ ਸਿਰ ਤੇ ਲੈ ਲਈ ਕਿ ਮੈਂ ਉਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਜਲਦੀ ਸੋਚ ਕੇ ਦੱਸੀ ਬਾਹਰ ਜਾਂ ਤੇ ਸਾਰਾ ਖਰਚਾ ਅਸੀਂ ਕਰਾਂਗੇ ਤੇ ਨਾਲੇ ਜਦੋਂ ਤੂੰ ਬਾਹਰ ਹੀ ਚਲੇਗੀ ਫੇਰ ਤਾਂ ਸਾਰੇ ਆਪੇ ਸ਼ਾਂਤ ਹੋ ਜਾਣਗੇ ਉਹਦੀ ਫਿਕਰ ਤੂੰ ਜਮਾ ਨਾ ਕਰ ਭਾਬੀ ਮੈਂ ਤੁਹਾਨੂੰ ਸੋਚ ਕੇ ਪੱਕਾ ਫਾਸਦ ਨਾਲੀ ਤੁਸੀਂ ਮੈਨੂੰ ਇੱਕ ਵਾਰੀ ਅਨਮੋਲ ਵੀਰੇ ਨਾਲ ਸਲਾਹ ਕਰ ਲੈਣ ਦਿਓ ਠੀਕ ਹੈ ਕਰ ਲਾ ਗੱਲ ਉਹਦੇ ਨਾਲ ਵੀ ਪਰ ਇੱਕ ਗੱਲ ਯਾਦ ਰੱਖੀ ਜੇ ਤੈਨੂੰ ਮੇਰੀ ਆ ਸਲਾਹ ਪਸੰਦ ਨਾ ਆਈ ਨਾ ਤਾਂ ਮੁੜ ਕੇ ਮੈਂ ਤੇਰੀ ਕਦੇ ਸਾਈਡ ਨਹੀਂ ਲੈਣੀ ਹੁਣ ਫੈਸਲਾ ਤੇਰੇ ਹੱਥ ਚ ਹੈ ਤੂੰ ਕੀ ਕਰਦਾ ਵੇ ਰੱਬ ਇਤੋ ਚੰਗਾ ਤਾਂ ਤੂੰ ਮੈਨੂੰ ਜ਼ਹਿਰ ਹੀ ਦੇ ਦੇ ਘਟੋ ਘਟ ਮਾਰ ਕੇ ਮੈਂ ਇਸ ਦੁਨੀਆ ਤੋਂ ਆਪਣਾ ਖਿਆੜਾ ਤਾਂ ਛੁੜਵਾ ਲੂੰਗੀ ਜਿੱਦਾ ਜੀ ਕਰਦਾ ਆ ਕੋਈ ਕਿੱਦਰ ਖਿੱਚਦਾ ਆ ਤੇ ਕੋਈ ਕਿੱਦਰ ਖਿੱਚਦਾ ਆ ਜਿੱਦਾਂ ਮੈਂ ਕੋਈ ਰਬੜ ਦੀ ਗੁੱਡੀ ਹੁੰਨੀ ਆ ਵੈਸੇ ਕੁੜੀਆਂ ਹੁੰਦੀਆਂ ਤਾਂ ਰਬੜ ਦੀ ਗੁੱਡੀਆਂ ਹੀ ਨੇ ਜਿੱਦਾ ਜੀ ਕਰਦਾ ਆ ਕਿਵੇਂ ਮਰਜੀ ਬਰੋੜ ਕੇ ਸੁੱਟ ਦਿੰਦਾ ਹੈ ਕੋਈ ਕਿਉਂ ਨਹੀਂ ਸੋਚਦਾ ਕੋਈ ਕਿਉਂ ਨਹੀਂ ਸੋਚਦਾ ਵੀ ਸਾਡੇ ਵੀ ਕੋਈ ਖਾਬ ਨੇ ਕੋਈ ਸੁਪਨੇ ਨੇ